DisccoverPlus ਪਹੁੰਚਿਆ ਹੈ ਚੰਡੀਗੜ੍ਹ ਪ੍ਰੈਸ ਕਲੱਬ ਤੇ ਸੰਯੁਕਤ ਸਮਾਜ ਮੋਰਚਾ ਨੇ ਆਪਣਾ ਮੈਨੀਫੈਸਟੋ ਲਾਂਚ ਕਰ ਦਿੱਤਾ ਹੈ ਤੇ ਹੁਣ ਸਾਡੇ ਨਾਲ ਨੇ ਅੰਮ੍ਰਿਤਪਾਲ ਜੀ, ਜਿਨ੍ਹਾਂ ਕੋਲੇ ਮੈਨੀਫੈਸਟੋ ਹੈ ਤੇ ਉਹ ਦੱਸਣਗੇ ਮੈਨੀਫੈਸਟੋ ਦੇ ਖਾਸ-ਖਾਸ ਪੁਆਇੰਟ। ਹਾਂਜੀ ਅੰਮ੍ਰਿਤਪਾਲ ਜੀ।
ਕਰਨ ਸਾਹਿਬ, ਅੱਜ ਸੰਯੁਕਤ ਸਮਾਜ ਮੋਰਚੇ ਵੱਲੋਂ ਜਿਹੜਾ ਮੈਨੀਫੈਸਟੋ, ਚੋਣ ਮੈਨੀਫੈਸਟੋ, ਇਕਰਾਰਨਾਮਾ ਇੱਕ ਜਿਹੜਾ ਜਾਰੀ ਕੀਤਾ ਗਿਆ ਹੈ ਪੰਜਾਬ ਵਾਸਤੇ, ਉਹ ਆਪਣੇ ਆਪ 'ਚ ਇੱਕ ਬੜਾ ਵਿਲੱਖਣ ਕਿਸਮ ਦਾ ਹੈ। ਇਹਦੇ 'ਚ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਦੇਖਣ ਨੂੰ ਚੰਗੀ ਲੱਗੀ, ਇਹਦੇ ਵਿੱਚ ਫ੍ਰੀਬੀਜ਼, ਬਾਕੀ ਮੁਫਤ ਕੁਝ ਵੀ ਦੇਣ ਦੀ ਗੱਲ ਕਿ ਸੰਯੁਕਤ ਮੋਰਚੇ ਵੱਲੋਂ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਸਿਹਤ ਸੰਬੰਧੀ, ਹੈਲਥ, ਐਜੂਕੇਸ਼ਨ, ਐਨਵਾਇਰਮੈਂਟ ਤੇ ਐਮਪਲੋਇਮੈਂਟ, ਚਾਰ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਸਟ੍ਰੈਸ ਦਿੱਤਾ ਗਿਆ, ਜਿਹੜੀ ਕਿ ਹਰ ਇੱਕ ਪੰਜਾਬੀ ਵਾਸਤੇ ਕੰਸਰਨ ਹੈ। ਇਹ ਚਾਰ ਏਰੀਆ ਦੇ ਵਿੱਚ, ਚਾਰ ਏਰੀਆ ਤੋਂ ਸਿਵਾਏ ਇੱਕ ਐਗਰੀਕਲਚਰ, ਖੇਤੀਬਾੜੀ ਨੂੰ ਪ੍ਰਫੁੱਲਤ ਕਰਨ ਲਈ ਤੇ ਕਿਸਾਨਾਂ ਦੀ, ਹਰ ਕਿਸਾਨ ਪਰਿਵਾਰ ਦੀ ਘੱਟੋ ਘੱਟ ਇੱਕ ਮਹੀਨੇ ਦੀ ਇਨਕਮ 25,000 ਇਨਸ਼ੋਰ ਕਰਨ ਦੀ ਖਾਤਰ ਇਸ ਮੈਨੀਫੈਸਟੋ 'ਚ ਕਿਸਾਨਾਂ ਵੱਲੋਂ ਇਕਰਾਰਨਾਮਾ ਕੀਤਾ ਗਿਆ ਹੈ। ਨਿੱਕੇ ਮੋਟੇ ਪੁਆਇੰਟ ਤਾਂ ਬਹੁਤ ਜ਼ਿਆਦਾ ਨੇ, ਜਿਹੜੇ ਕਿ ਅਸੀਂ ਆਸਤਾ ਆਸਤਾ ਤੁਹਾਡੇ ਦਰਸ਼ਕਾਂ ਨੂੰ ਦੱਸਦੇ ਦੱਸਦੇ ਰਵਾਂਗੇ, ਲੇਕਿਨ ਇਹ ਚਾਰ ਜਿਹੜੇ ਪੁਆਇੰਟਸ ਜਿਹੜੇ ਹੈਗੇ ਨੇਗੇ, ਹੈਲਥ, ਐਜੂਕੇਸ਼ਨ, ਐਨਵਾਇਰਮੈਂਟ ਤੇ ਐਮਪਲੋਇਮੈਂਟ। ਐਮਪਲੋਇਮੈਂਟ ਦੇ ਵਿੱਚ ਇਹਨਾਂ ਨੇ ਕਿਹਾ ਵੀ ਅਸੀਂ ਸਾਰੀਆਂ ਜਿਹੜੀਆਂ ਅਸਾਮੀਆਂ, ਖਾਲੀ ਅਸਾਮੀਆਂ ਪੂਰੀਆਂ ਕਰਾਂਗੇ। ਇੱਕ ਹੋਰ ਬੜੀ ਵਿਲੱਖਣ ਗੱਲ ਹੈ, ਇਹਨਾਂ ਨੇ ਇਹ ਗੱਲ ਕਿਹਾ ਵਿਧਾਨ ਸਭਾ ਦਾ ਸੈਸ਼ਨ ਅਸੀਂ ਘੱਟੋ ਘੱਟ 90 ਦਿਨਾਂ ਵਾਸਤੇ ਜ਼ਰੂਰੀ ਕਰਾਂਗੇ, ਮੈਂਡੇਟਰੀ ਕਰਾਂਗੇ। ਇਹ ਬਹੁਤ ਵੱਡੀ ਗੱਲ ਹੈ ਤਾਂ ਕਿ ਜਿੰਨੇ ਰਿਪਰੈਜ਼ੈਂਟੇਟਿਵ ਨੇ ਉਹਨਾਂ ਨੂੰ ਅਸੀਂ ਅਕਾਊਂਟੇਬਲ ਬਣਾਈਏ, ਉਹਨਾਂ ਨੂੰ ਜਵਾਬ ਪੁੱਛੀਏ। ਇੱਕ ਹੋਰ ਵੱਡੀ ਗੱਲ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੇ ਜਿੰਨੇ ਮੈਂਬਰ ਨੇ ਉਹਨਾਂ ਨੂੰ ਵਾਪਸ ਬੁਲਾਉਣ ਦਾ ਅਧਿਕਾਰ ਵੀ, ਉਹਦੇ ਲਈ ਵੀ ਇੱਕ ਕਾਨੂੰਨ ਬਣਾਇਆ ਜਾਏਗਾ ਵੀ ਉਹਨੂੰ ਵਾਪਸ ਬੁਲਾਇਆ ਜਾਵੇ। ਜਿਹੜੇ ਬੰਦੇ ਆਪਣੇ ਵੱਲੋਂ ਡਿਲੀਵਰ ਨਹੀਂ ਕਰ ਪਾਉਂਦੇ ਜਾਂ ਕੁਝ ਲੋਕਾਂ ਪ੍ਰਤੀ ਜ਼ਿਆਦਾ ਜਵਾਬਦੇਹ ਨਹੀਂ ਹੁੰਦੇ, ਉਹਨਾਂ ਨੂੰ ਵਾਪਸ ਬੁਲਾਉਣ ਦਾ ਅਧਿਕਾਰ ਵੀ ਆਮ ਜਨਤਾ ਨੂੰ ਦਿੱਤਾ ਗਿਆ ਹੈ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਅਸੀਂ ਬਾਕੀ ਫਿਰ ਇਹਨਾਂ ਦੇ ਪੁਆਇੰਟਾਂ ਬਾਰੇ ਗੱਲ ਕਰਾਂਗੇ ਵਿਸਤਾਰ ਨਾਲ। ਦੇਖਦੇ ਰਹੋ ਸਾਡਾ ਚੈਨਲ DisccoverPlus, ਬੋਲਦਾ ਸੱਚ, ਦਿਖਾਉਂਦਾ ਸੱਚ, DisccoverPlus।